ਪਲਕ ਝਪਕਦੇ ਹੀ ਬਾਈਕ ਦਾ ਲੋਕ ਤੋੜ ਕੇ ਚੋਰ ਹੋਇਆ ਫਰਾਰ। ਤਾਜ਼ਾ ਮਾਮਲਾ ਯੂਪੀ ਦੇ ਮੁਜ਼ੱਫਰਨਗਰ ਤੋਂ ਸਾਹਮਣੇ ਆਇਆ ਹੈ। ਜੀ ਹਾਂ, ਸੀਸੀਟੀਵੀ ਵਿੱਚ ਕੈਦ ਹੋਇਆ ਚੋਰ ਰਾਇਲ ਐਨਫੀਲਡ ਬੁਲੇਟ ਬਾਈਕ ਦਾ ਲੋਕ ਕੁਝ ਸਕਿੰਟਾਂ ਵਿੱਚ ਹੀ ਤੋੜ ਕੇ ਫਰਾਰ ਹੋ ਜਾਂਦਾ ਹੈ। ਇਹ ਘਟਨਾ ਮੁਜ਼ੱਫਰਨਗਰ ਦੇ ਥਾਣਾ ਸਿਵਲ ਲਾਈਨ ਖੇਤਰ ਦੇ ਸਵਰੂਪ ਸਕਵੇਅਰ ਦੀ ਹੈ। ਹੁਣ ਇਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਬੁਲੇਟ ਚੋਰੀ ਹੋਣ ਤੋਂ ਬਾਅਦ ਮਾਲਕ ਨੇ ਥਾਣਾ ਸਿਵਲ ਲਾਈਨ ਵਿੱਚ ਸ਼ਿਕਾਇਤ ਦਿੱਤੀ ਹੈ। ਪੀੜਿਤ ਨੇ ਕਿਹਾ ਹੈ ਕਿ ਮੇਰੀ ਮਿਹਨਤ ਦੀ ਕਮਾਈ ਨੂੰ ਪਲ ਭਰ ਵਿੱਚ ਚੋਰ ਲੈ ਕੇ ਫਰਾਰ ਹੋ ਗਿਆ। ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੀੜਿਤ ਨੇ ਸੀਸੀਟੀਵੀ ਫੁਟੇਜ ਪੁਲਿਸ ਨੂੰ ਸੌਂਪੀ ਹੈ। ਫੁਟੇਜ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਘਰ ਦੇ ਬਾਹਰ ਕਈ ਗੱਡੀਆਂ ਖੜੀਆਂ ਨੇ, ਪਰ ਚੋਰ ਬੁਲੇਟ ਦੇ ਕੋਲ ਆਉਂਦਾ ਹੈ ਅਤੇ ਕਿਸੇ ਚੀਜ਼ ਨਾਲ ਲੋਕ ਤੋੜ ਦਿੰਦਾ ਹੈ। ਇਸ ਤੋਂ ਬਾਅਦ ਉਹ ਲੈ ਕੇ ਉਸ ਨੂੰ ਚਲਾ ਜਾਂਦਾ ਹੈ। ਚੋਰ ਨੂੰ ਬੁਲੇਟ ਦਾ ਲੋਕ ਤੋੜਨ ਵਿੱਚ ਕੁਝ ਸਕਿੰਟ ਹੀ ਲੱਗਦੇ ਨੇ। ਇਹ ਮੁਜ਼ੱਫਰਨਗਰ ਵਿੱਚ ਬਾਈਕ ਚੋਰੀ ਦੀ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ।